ਉਹ ਪੈਂਦਾ ਗਿੱਧਾ ਪੈਂਦਾ, ਉਹ ਪੈਂਦਾ, ਉਹ ਪੈਂਦਾ, ਉਹ ਪੈਂਦਾ ਗਿੱਧਾ ਪੈਂਦਾ, ਉਹ ਪੈਂਦਾ,
ਉਹ ਪੈਂਦਾ ਗਿੱਧਾ ਪੈਂਦਾ, ਉਹ ਪੈਂਦਾ।
ਗੁਰੀ ਗੁਰੀ ਨਾਲ ਖੜੇ ਹੋਣ ਵਾਸਤੇ ਮੈਨੂੰ ਚਾਰ ਇੱਟਾਂ ਦੇ ਚੱਕੇ ਲਾਉਣੇ ਪੈਣੇ, ਕਿਉਂਕਿ ਮਾਲਕ ਨੇ ਕੱਦ ਵੀ ਬਹੁਤ ਉੱਚਾ ਦਿੱਤਾ ਤੇ ਸੋਚ ਵੀ ਬਹੁਤ ਉੱਚੀ ਹੈ। ਬਾਬਾ ਮੁਰਾਦ ਸ਼ਾਹ ਚੜ੍ਹਦੀ ਕਲਾ 'ਚ ਰੱਖੇ। ਮੇਰੇ ਜਿੰਨੇ ਭਰਾ ਇੱਥੇ ਖੜੇ ਨੇ, ਉਹਨਾਂ ਸਾਰਿਆਂ ਦਾ ਜੇ ਮੈਂ ਨਾਂ ਲੈਣ ਲੱਗਾ ਤੇ ਮੇਰਾ ਟਾਈਮ ਖਤਮ ਹੋ ਜਾਣਾ, ਤੇ ਇਹ ਵੀ ਨਹੀਂ ਚਾਹੁੰਦੇ ਕਿ ਮੇਰਾ ਟਾਈਮ ਖਤਮ ਹੋਵੇ। ਕਮਲ, ਗੁਰੀ, ਹੋਰ ਦੱਸ ਗੁਰੀ ਮੈਨੂੰ, ਰਾਜਨ, ਵੀਰਪਾਲ, ਲਵ, ਪਾਲਾ ਭਾ, ਸਾਰੇ ਮੇਰੇ ਭਰਾ ਨੇ। ਗੁਰੀ ਦਾਤਾ ਜੀ ਦੇ ਸੇਵਕ ਨੇ, ਅਸੀਂ ਵੀ ਇਹਨਾਂ ਦੇ ਗਾਂਹ ਸੇਵਕ ਹਾਂ। ਤੁਹਾਡੇ ਚਰਨਾਂ 'ਚ ਹੈ ਜੀ। ਵਿੱਕੀ आ, इसने तो मेरे कान में आके बोला था मुझे जब मैं गा रहा था। Thank you. ਓ ਮਸਤੀ ਮਨਾ ਲੈ ਤੂੰ ਬੜਾ ਦੇ ਹੱਥ ਡੋਰ ਨੀ, ਮਸਤ ਫਕੀਰਾਂ ਵਾਲੀ ਗੱਲ ਹੁੰਦੀ ਹੋਰ ਨੀ। ਅੱਲਾ ਮੁਹੰਮਦ ਚਾਰ ਯਾਰ, ਅੱਲਾ ਮੁਹੰਮਦ, ਅੱਲਾ ਮੁਹੰਮਦ ਚਾਰ ਯਾਰ,
ਅੱਲਾ ਮੁਹੰਮਦ ਚਾਰ ਯਾਰ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਓ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਓ ਜੇ ਕੋਈ ਮਿਲ ਜੇ ਬਖਸ਼ਿਆ,
ਜੇ ਕੋਈ ਮਿਲ ਜੇ ਬਖਸ਼ਿਆ,
ਓ ਜੇ ਕੋਈ ਮਿਲ ਜੇ ਬਖਸ਼ਿਆ,
ਜੇ ਕੋਈ ਮਿਲ ਜੇ ਬਖਸ਼ਿਆ,
ਓ ਤੂੰ ਵੀ ਬਖਸ਼ਿਆ ਜਾ ਫਰੀਦਾ, ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ,
ਓ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ।
ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ। ਮਿਹਰਬਾਨੀ ਜੀ, ਮਿਹਰਬਾਨੀ ਮੇਰੀ ਸਰਕਾਰ। ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇ, ਉਹ ਕਾਲੇ ਮੈਂਡੇ ਕੱਪੜੇ ਜੀ, ਕਾਲਾ ਮੈਂਡਾ ਵੇ,
ਕਾਲੇ ਮੈਂਡੇ ਕੱਪੜੇ ਜੀ, ਕਾਲਾ ਮੈਂਡਾ ਵੇ।
ਉਹ ਗੁੰਨਗੀ ਭਰਿਆ ਮੈਂ ਫਿਰਾਂ,
ਭਰਿਆ ਮੈਂ ਫਿਰਾਂ,
ਉਹ ਲੋਕ ਕਹਿਣ ਦਰਵੇਸ਼ ਫਰੀਦਾ ਤੁਰਿਆ।